Guys, good morning, welcome to my new vlog. ਤੇ ਕੀ ਹਾਲ ਆ ਤੁਹਾਡਾ? ਠੀਕ ਆ? ਤੇ ਅਸੀਂ ਵੀ ਸਾਰੇ ਠੀਕ ਆ। ਤੇ ਗਾਇਸ, ਅੱਜ ਬਾਰਿਸ਼ ਫੇਰ ਬੜੀ ਜ਼ਿਆਦਾ ਹੋਣ ਦੀ ਆ ਤੇ ਜਿੱਥੇ ਅਸੀਂ ਕਿਚਨ ਦਾ ਸਮਾਨ ਰੱਖਿਆ ਸੀ ਮੌਂਟੀ 'ਚ, ਉਹ ਸਾਰੀ ਚੋਂਦੀ ਆ। ਬਾਲਿਆਂ ਦੀ ਛੱਤ ਸੀ ਨਾ, ਤੇ ਤਾਂ ਕਰਕੇ ਚੋਣ।
ਤੇ ਗਾਇਸ, ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਬਾਹਰ ਦਾ ਬਾਰਿਸ਼ ਦਾ ਤੇ ਕਿਚਨ ਦਾ ਵੀ, ਜਿੱਥੇ ਆਪਾਂ ਮਤਲਬ ਕਿ ਰੋਟੀ ਰਾਟੀ ਪਕਾਉਂਦੇ ਆ ਤੇ ਉਹ ਸਾਰਾ ਹੀ ਚੋਂਦੇ ਆ। ਫਿਰ ਇਸ ਕਰਕੇ ਆਪਾਂ ਥੋੜਾ ਥੋੜਾ ਸਮਾਨ ਥੱਲੇ ਲੈ ਕੇ ਜਾਂਦੇ ਆ। ਥੱਲੇ ਵੈਸੇ ਸਾਰਾ ਰੈਡੀ ਹੋ ਚੁੱਕਿਆ, ਸਿਰਫ ਉਹਨਾਂ ਨੇ ਨਾ ਥੋੜਾ ਜਿਹਾ ਜਿਹੜਾ ਕੰਮ ਕਲੀਨਿੰਗ ਕਰਨੀ,
ਕਲੀਨਿੰਗ ਕਲੀਨਜ਼ਿੰਗ ਕਰਨੀ ਉਹਦੀ, ਕਲੀਨ ਕਰਨਾ ਵਾ ਸਾਰਾ ਕਿ ਕੈਮੀਕਲ ਦੇ ਨਾਲ।
ਕੈਮੀਕਲ ਦਾ ਤੇ
ਤੇ ਰਸੋਈ ਦੀ ਸਿਰਫ ਸਿੰਕ ਦੀ ਜਿਹੜੀ ਸਭ ਤੋਂ ਨੀਚੇ ਜਿਹਦੇ ਪਾਣੀ ਜਾਣਾ ਰਿਸੀਵਰ ਦਾ, ਉਹ ਸਿਰਫ ਪੈਪ ਥੋੜੀ ਜਿਹੀ ਕੱਟਣ ਵਾਲੀ ਆ, ਬਾਕੀ ਉਹ ਸਾਰੀ।
ਕੱਟਣ ਵਾਲੀ ਆ।
ਤੇ ਲਾਈਟ ਵੀ ਨਹੀਂ ਰਾਤ ਦੀ ਚਾਰ ਕੁ ਵਜੇ ਦੀ ਗਈ ਆ।
ਤੇ ਲਾਈਟ ਬੰਦ ਕਰਕੇ ਉਹ ਵੀ ਵਿਚਾਰੇ ਆਏ ਨਹੀਂ, ਕਿਉਂਕਿ ਥੋੜਾ ਜਿਹਾ ਰਗੜਾਈ ਰਹਿੰਦੀ, ਉਸ ਕਰਕੇ ਅੱਜ ਆਏ ਨਹੀਂ ਆ। ਤੇ ਬਾਹਰ ਬਾਰਿਸ਼ ਦਿਖਾਉਂਦਾ ਵਾਂ ਤੇ ਇੱਕ ਆਪਣਾ ਏਰੀਆ ਦਿਖਾਉਂਦਾ ਤੁਹਾਨੂੰ।
ਗਾਇਸ ਗਾਇਸ ਆ ਵੇਖੋ, ਬਾਰਿਸ਼ ਹੋਣ ਦੀ ਆ ਤੇ ਬੱਦਲ ਸ- ਬੜਾ ਜ਼ਿਆਦਾ ਹੋਇਆ ਵਾ ਤੇ ਬਾਰਿਸ਼ ਵੀ ਬਹੁਤ ਤੇਜ਼ ਆ। ਇਹ ਤੇ ਥੋੜੀ ਘਟ ਗਈ ਤੇ ਅਸੀਂ ਸਮਾਨ ਲੈਣ ਆਏ, ਨਹੀਂ ਤੇ ਬਹੁਤ ਜ਼ਿਆਦੀ।
ਵਾਲਾ ਸਾਡਾ ਏਰੀਆ ਜਿੱਥੇ ਮਤਲਬ ਕਿ ਆਪਾਂ ਪੂਰਾ ਇਹ ਸਮਾਨ ਰੱਖਿਆ ਹੈ ਉੱਪਰ ਮੋਂਟੀ ਦੇ, ਉਹ ਸਾਰਾ ਹੀ ਉੱਪਰੋਂ ਚੋਂਦੇ ਆ, ਸਾਰੀ ਮੋਂਟੀ ਚੋਂਦੀ, ਮੋਂਟੀ ਬਾਲਿਆਂ ਦੀ ਨਾ, ਇਸ ਕਰਕੇ ਚੋਂਦੀ।
ਤੇ ਆ ਵੇਖੋ, ਆਹ ਸਾਰਾ ਹੀ ਚੋਣ ਦਿਆ ਪਾਣੀ, ਟਿਪ ਟਿਪ ਵਰਸੋਂ ਦੀ ਤੇ ਤਾਂ ਕਰਕੇ ਚੋਂਦੀ ਆ। ਤੇ ਹੁਣ ਅਸੀਂ ਸਾਰਾ ਸਮਾਨ ਆ ਚੁੱਕ ਕੇ ਸਿਲੰਡਰ ਇਦਾਂ ਰੱਖਤਾ ਵਾ ਤੇ ਸਾਰਾ ਸਮਾਨ ਚੁੱਕ ਕੇ ਤੇ ਲੈ ਕੇ ਜਾਣੇ ਆ।
ਤੇ ਲਓ ਗਾਇਸ, ਤੇ ਆਪਾਂ ਲੈ ਠੰਡੇ ਕਿਉਂਕਿ
ਲੈ ਕੇ ਜਾਓ, ਉੱਥੇ ਰੱਖੋ, ਰੋਟੀ ਬਣਾਉਣੀ ਅਜੇ। ਤੇ ਗਾਈਜ਼, ਬੜਾ ਹੀ ਖਲਾਰਾ ਪਿਆ ਸੀ, ਬਾਰਿਸ਼ ਨੇ ਹੋਰ ਤੰਗ ਕਰ ਦਿੱਤਾ ਏ। ਸਮਾਨ ਵੇਖੋ ਕਿੱਦਾਂ ਹੀ ਰੱਖਿਆ ਸੀ, ਆ ਸਾਰਾ ਹੀ ਸਮਾਨ ਸਮੂਨ ਰੱਖਿਆ ਸੀ ਤੇ ਸਾਰਾ ਹੀ ਭਿੱਜ ਗਿਆ ਵਾ। ਤੇ ਹੁਣ ਸਾਰਾ ਇਸ ਤਰ੍ਹਾਂ ਚੁੱਕ ਕੇ ਅਸੀਂ ਨੀਚੇ ਲੈ ਜਾਣਾ ਹੈ। ਇੱਧਰ ਵੇਸਟ ਸਮਾਨ ਰੱਖਿਆ ਸੀ ਇਹ ਸਾਰਾ ਤੇ ਇਹ ਵੀ ਸਾਰਾ ਭਿੱਜ ਭੁੱਜ ਗਿਆ ਏ। ਇੱਧਰ ਇਹ ਟੋਕਰੀ ਵੇਸਟ ਕੱਪੜਿਆਂ ਵਾਲੀ।
ਤੇ ਗਾਇਸ, ਆਪਾਂ ਸਮਾਨ
ਆਹ ਫੜੋ, ਆਹ ਟ- ਆਹ ਲੈ ਕੇ ਜਾਓ।
ਤੇ ਆਪਾਂ ਮੈਡਮ ਦੇ ਫੇਰੇ ਲਵਾਉਣ ਲੱਗੇ, ਆਪਣੇ ਹੀ ਲਾ ਲਏ ਆ।
ਆ ਲੈ ਆਇਓ ਤੇਲ।
ਮੈਡਮ ਚੱਲੀ ਆ, ਤੁਸੀਂ ਜਾਂਦੇ ਆ ਥੱਲੇ, ਥੱਲੇ ਦਾ ਵੀ ਤੁਹਾਨੂੰ ਏਰੀਆ ਦਿਖਾਉਂਦੇ ਆ। ਤੇ ਲਓ ਗਾਇਸ, ਸਾਡਾ ਕਿਚਨ ਦਾ ਤੁਸੀਂ ਵੇਖ ਹੀ ਸਕਦੇ, ਸਿੰਕ ਮਤਲਬ ਕਿ ਲੱਗ ਗਿਆ, ਸਿਰਫ ਟੂਟੀਆਂ ਰਹਿ ਗਈਆਂ ਤੇ ਉਹ ਥੱਲੇ ਵਾਲਾ ਪੈਪ ਪੈਣ ਵਾਲਾ ਕਟਿੰਗ ਕਰਨ ਵਾਲਾ ਸੀ ਤੇ ਟਾਇਲ ਟੂਲ ਲੱਗ ਗਈ ਆ, ਸਾਰਾ ਰੈਡੀ ਹੋ ਗਿਆ।
ਕੋਈ ਸਿੰਕ ਲੱਗਾ, ਸਿਰਫ ਟੂਟੀਆਂ ਹੀ ਲੱਗੀਆਂ।
ਆ ਵੇਖ ਸਕਦੇ ਤੁਸੀਂ। ਓਕੇ ਗਾਇਸ, ਤੇ ਮਿਲਦੇ ਆਪਾਂ ਤੁਹਾਨੂੰ ਰੋਟੀ ਰਾਟੀ ਥੋੜੀ ਦੇਰ ਬਾਅਦ, ਕਿਉਂਕਿ ਖਾਣਾ ਖੁਣਾ ਬਣ ਰਿਹਾ।
ਥੋੜੀ ਦੇਰ
ਤੇ ਮਾਰਨਿੰਗ ਟਾਈਮ ਦਾ ਨਾਸ਼ਤਾ ਕਰਨਾ, ਟਾਈਮ ਲਗਭਗ ਦਸ ਕੁ ਦਾ ਹੋ ਗਿਆ ਨਾ, ਲਗਭਗ ਦਸ ਕੁ ਦਾ ਟਾਈਮ ਹੋ ਗਿਆ।
ਮਾਰਨਿੰਗ ਟਾਈਮ ਦਾ ਨਾਸ਼ਤਾ ਹੁਣ। ਹਮ ਬਸ।
ਮਾਰਨਿੰਗ ਟਾਈਮ ਆਪਾਂ ਖਾਣਾ ਖਾਣਾ ਤੇ ਬਣਦਾ ਪਿਆ, ਕਿਉਂਕਿ ਮੀਂਹ ਬੜੇ ਤੇਜ਼ ਸੀ, ਸਮਾਨ ਲਿਆਉਣ ਵਾਲਾ ਸੀ ਥੋੜ੍ਹਾ ਜਿਹਾ, ਤੇ ਇਸ ਕਰਕੇ ਤੁਹਾਨੂੰ ਮਿਲਦੇ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਬਾਏ।
ਲੋ ਗਾਇਸ, ਆਹ ਸਾਡਾ ਪੱਥਰ ਲੱਗ ਚੁੱਕਿਆ, ਰਗੜਾਈ ਵੀ ਹੋ ਗਈ ਹੈ। ਤੇ ਬਾਹਰ ਦਾ ਏਰੀਆ ਤੁਹਾਨੂੰ ਦਿਖਾ ਦਿੰਦੇ ਆ। ਉਹ ਮੇਰੀ ਮੰਮੀ, ਉਹ ਡੈਡੀ ਬੈਠਾ ਹੈ। ਤੇ ਬਾਹਰ ਬਾਰਿਸ਼ ਹੋ ਰਹੀ ਹੈ ਬਹੁਤ। ਉਹ ਤੁਹਾਨੂੰ ਦੱਸਿਆ, ਇੱਧਰ ਬੱਚੇ ਪੜ੍ਹਦੇ ਪਏ ਆ ਸਾਰੇ, ਸਾਰੇ ਬਾਹਰ ਹੀ ਬੈਠੇ ਆ। ਬੰਦ ਕਰਕੇ ਸਾਰੇ ਬਾਹਰ ਬੈਠੇ, ਮੌਸਮ ਵੀ ਠੀਕ ਹੈ। ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। Bye bye. ਤੇ ਆਪਾਂ ਮੀਂਹ ਦੇ ਮੌਸਮ 'ਚ ਬਣਾ ਰਹੇ ਆ ਤੁਹਾਨੂੰ ਵੇਸਣ ਵਾਲੀਆਂ ਰੋਟੀਆਂ। ਵੇਸਣ ਵਾਲੀਆਂ ਬਣਾਉਂਦੇ ਹੈਂ?
ਚਿਲਾ ਚਿਲਾ
ਚੀਲਾ ਕੀ ਬਣਾਉਂਦੀ ਆ?
ਚਿਲਾ ਬਣਾਉਂਦੇ, ਵੇਸਣ ਦਾ ਚਿਲਾ।
ਚੀਲਾ, ਵੇਸਣ ਦਾ ਚੀਲਾ। ਤੇ ਆਹ ਦੇ ਆ ਮੈਡਮ ਚੀਲਾ ਬਣਾਉਣ। ਵੇਸਣ ਪਾਇਆ ਵਿੱਚ? ਇਹ 'ਚ ਮਿਕਸ ਕੀ ਕੀ ਕੀਤਾ ਜੀ ਮੈਡਮ? ਕੀ ਕੀ ਕੀਤਾ?
ਆਪਣੀ ਅਕੋਰਡਿੰਗ ਮਿਰਚ, ਪਿਆਜ਼, ਜੀਰਾ ਤੇ ਮਸਾਲਾ ਬੱਚੇ ਖਾਂਦੇ ਨਹੀਂ, ਮਸਾਲਾ ਨਹੀਂ ਪਾਇਆ।
ਹਾਂ, ਠੀਕ ਹੈ,
ਤੇ ਨਮਕ ਸਵਾਦ ਅਨੁਸਾਰ ਤੇ ਬਸ ਇਹ ਬਣਦਾ ਪਿਆ ਹੈ।
ਠੀਕ। ਤੇ ਆ ਗਾਇਸ ਬਣਦਾ ਪਿਆ ਵਾ, ਤੇ ਜਦੋਂ ਬਣੇਗਾ ਪੂਰਾ ਪ੍ਰੋਪਰ ਫਿਰ ਤੁਹਾਨੂੰ ਦਿਖਾਉਂਦੇ ਆ ਟੇਸਟ ਵੀ ਇਹਦਾ ਕਿੱਦਾਂ ਦਾ। ਤੇ ਲੋ ਗਾਇਸ, ਨਾਲ ਆਪਾਂ ਬਣਾਏ ਆ ਜੀ ਦਾਲ ਚੌਲ ਵੀ ਬਣਾਏ ਆ, ਤੇ ਦਾਲ ਚੌਲ ਵੀ ਨਾਲ ਤੁਹਾਨੂੰ ਦਿਖਾਉਂਦੇ ਆ। ਵੀ ਇਹ ਸਾਡੀ ਦਾਲ ਬਣੀ ਹੋਈ ਹੈ ਤੇ ਨਾਲ ਆਪਾਂ ਸਵੇਰ ਦਾ ਨਾਸ਼ਤਾ ਦਾਲ ਹੀ ਬਣਾਈ ਹੋਈ ਹੈ।
ਸਵੇਰ ਦਾ ਨਾਸ਼ਤਾ, ਨਾਲ ਚਿਲਾ, ਰਾਈਸ,
ਤੇ ਨਾਲ ਆ ਬਣਾਇਆ ਹੋਇਆ ਮੈਡਮ ਨੇ, ਪਤਾ ਨਹੀਂ ਕੀ ਖਵਾਏਗੀ ਅੱਜ, ਵੇਸਣ ਦਾ ਪੂੜਾ।
ਵੇਸਣ ਦਾ ਪੂੜਾ ਆ ਗਿਆ ਤਾਂ ਪੰਜਾਬੀ ਚ।
ਮੈਡਮ ਖਵਾਏਗੀ ਸਾਨੂੰ ਵੇਸਣ ਦਾ ਪੂੜਾ। ਮੀਂਹ ਦੇ ਮੌਸਮ ਕਰਕੇ ਬਣਾਉਂਦੇ, ਮੈਡਮ ਨੇ ਵੇਸਣ ਦਾ ਪੂੜਾ ਬਣਾਤਾ। ਲੋਕੀ ਮੈਡਮ ਮੀਂਹ 'ਚ ਮਾਲ ਪੂੜੇ ਖਾਂਦੇ ਆ।
ਮੈਂ ਬੱਚਿਆਂ ਨੇ ਕਰਕੇ ਬਣਾਇਆ ਹੈ।
ਅੱਛਾ, ਤੇ ਇਹਨੇ ਮੈਡਮ ਨੇ ਸਾਨੂੰ ਵੇਸਣ ਦਾ ਪੂੜਾ ਬਣਾ ਕੇ ਦਿੱਤਾ। ਚਲੋ ਖਾਂਦੇ ਆ, ਵੇਖਦੇ ਕੀ ਕਰਦੀ ਮੈਡਮ। ਤੇ ਮਿਲਦੇ ਆ ਆਪਾਂ ਤੁਹਾਨੂੰ ਥੋੜ੍ਹੀ ਦੇਰ ਬਾਅਦ। ਓਕੇ ਮੈਡਮ, ਆਪਾਂ ਖਾਂਦੇ ਆ ਜੀ ਖਾਣਾ, ਦਿਖਾਉਂਦੇ ਆ ਤੁਹਾਨੂੰ ਵੀਡੀਓ ਦੇ ਵਿੱਚ। ਇੱਧਰ ਖਾਂਦੇ ਆ ਡੈਡੀ ਮੰਮੀ, ਬੱਚੇ ਵੀ ਨਾਲ ਖਾਂਦੇ ਆ। ਥੱਲੇ ਪੰਡਤ ਲਾਈ ਆ ਜੀ,
ਪਾਪਾ।
ਆਹ ਖਾ ਰਹੇ ਆ ਇੱਧਰ, ਤੇ ਮੰਮੀ ਡੈਡੀ ਖਾਂਦੇ ਆ, ਨਾਲ ਬੱਚੇ ਖਾਂਦੇ ਆ। ਤੇ ਜੇ ਆਪਾਂ ਲੱਤੜੀਆਂ ਦੇ ਆ ਵੀ ਮੈਡਮ ਨੇ ਜੇ ਖਾਣਾ ਬੈਠੀ ਆ ਮੈਡਮ ਲਾਉਂਦੇ ਜੇ। ਤੇ ਇਹ ਰੋਟੀ ਵਾਂਗੂ ਤਿਆਰ ਹੋ ਜਾਂਦਾ, ਜਿੱਦਾਂ ਮਾਲ ਪੂੜਾ ਨਹੀਂ ਆਪਾਂ ਤਿਆਰ ਕਰਦੇ।
ਗਾਇਸ, ਬੈਕ ਟੂ ਵਲੌਗ। ਤੇ ਗਾਇਸ, ਆਪਾਂ ਸਮਾਨ ਲੈ ਕੇ ਆਉਂਦੇ ਕੋਠੇ ਤੋਂ। ਤਾਂ ਸਾਰਾ ਕੰਮ ਕੰਪਲੀਟ ਹੋ ਗਿਆ ਵਾ ਮਿਸਤਰੀਆਂ ਦਾ, ਤੇ ਮਿਸਤਰੀ ਚਲ ਗਏ ਆ ਤੇ ਹੁਣ ਸਾਰਾ ਸਮਾਨ ਲੈ।
ਤੇ ਹੁਣ ਆਪਾਂ ਤੁਹਾਨੂੰ ਦੱਸਿਆ ਕਿ ਮੋਟੀ ਚੌਂਦ ਕਰਕੇ ਨਾ ਸਾਰਾ ਸਮਾਨ ਨੀਚੇ ਲਿਆਏ, ਤੇ ਹੁਣ ਰੋਟੀ ਪਾਣੀ ਆਪਾਂ ਨੀਚੇ ਪਕਾਵਾਂਗੇ ਸਾਰੀ। ਤੇ ਸਾਰਾ ਕੁਝ ਰੈਡੀ ਹੋ ਗਿਆ, ਦਿਖਾਉਂਦੇ ਤੁਹਾਨੂੰ ਵੀਡੀਓ ਦੇ ਵਿੱਚ। ਸਾਰਾ ਵਾਸ਼ ਵੂਸ਼ ਹੋ ਗਿਆ ਭਾਈ ਅੰਦਰੋਂ, ਸਾਰਾ ਕੰਪਲੀਟ ਹੋ ਗਿਆ ਜੀ ਸਾਡਾ ਕਮਰੇ।
ਦਰਬਾਰ ਵੀ ਰੈਡੀ ਹੋ ਗਿਆ। ਆ ਕਿਚਨ ਦਾ ਕਰਦੇ ਆ ਥੋੜਾ ਜਿਹਾ ਰੈਡੀ। ਆ ਸਮਾਨ ਲਿਆਏ ਆ, ਹੁਣ ਸੈਟਿੰਗ ਕਰਾਂਗੇ ਇਹਦੀ। ਕਿਚਨ ਵੀ ਸਾਰਾ ਰੈਡੀ ਹੋ ਗਿਆ, ਵਾਸ਼ ਹੋ ਗਿਆ ਤੇ ਧੁੱਪ ਧੁੱਪ ਗਿਆ ਸੀ ਵਿਹੜਾ, ਅੰਦਰ ਵੀ ਧੁੱਪ ਗਿਆ। ਹਾਂਜੀ ਮੈਡਮ ਜੀ,
ਉੱਪਰੋਂ ਜਿਹੜਾ ਰਹਿ ਗਿਆ ਮੈਂ ਲੈ ਕੇ ਆਇਆ।
ਠੀਕ ਹੈ। ਤੇ ਮੈਡਮ ਚੱਲੇ ਉੱਪਰੋਂ ਸਮਾਨ ਲੈਣ ਤੇ ਤੁਸੀਂ ਵੇਖ ਸਕਦੇ ਜੇ ਕਿਚਨ ਅੱਜ ਸਿੰਗਲ ਕੋਟ ਮਾਰਤੀ ਆਪਾਂ ਪੱਟੀ ਪੁੱਟੀ, ਤੇ ਕੱਲ ਮਾਰਾਂਗੇ, ਥੋੜਾ ਜਿਹਾ ਫ੍ਰੀ ਹੋ ਗਏ। ਤੇ ਕਿਚਨ ਤੁਸੀਂ ਚੈੱਕ ਕਰ ਸਕਦੇ ਸਾਡਾ। ਤੇ ਵੀਡੀਓ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ ਪੋਰਸ਼ਨ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਤੇ ਜਿੱਦਾਂ ਤੁਹਾਨੂੰ ਪਤਾ ਹੈ ਕਿ ਆਪਣਾ ਫਲੋਰ ਸਾਰਾ ਰੈਡੀ ਹੋ ਗਿਆ ਤੇ ਹੁਣ ਆਪਾਂ ਆ ਗਏ ਹਾਂ ਤੁਹਾਡੀ ਵੀਡੀਓ ਦੇ ਨਾਲ। ਓਏ ਅੱਬੂ, ਕੀ ਕਰਦਾ ਪਿਆ ਹੈ? ਤੇ ਆਹ ਭਾਜੀ ਵੇਖ ਲਓ, ਸਫਾਈ ਕਰਕੇ ਹਟੇ ਆ। ਤੇ ਆਹ ਵੇਖ ਲਓ ਦੋਵੇਂ ਜਾਣੇ ਖਲਾਰਾ ਪਾਉਂਦੇ।
ਮੈਂ ਤੇ ਮੱਖੀ ਬਣਾਉਣੀ ਆ।
ਅਸੀਂ ਸਫਾਈ ਕਰਦੇ ਆ ਤੇ ਇਹ ਮਹਾਰਾਜ ਦੋਵੇਂ ਸਫਾਈ ਖਲਾਰਾ ਪਾਉਂਦੇ ਦੋਵੇਂ।
ਮੈਂ ਤੇ ਆਹ ਕਰਨੀ ਆ ਪੱਕੀ ਬਣਾਉਣੀ।
ਕਿਹੜੀ ਪੱਖੀ ਬਣਾਉਂਦੀ ਆ ਇਹ? ਮੈਡਮ ਪੱਖੀ ਬਣਾਉਂਦੀ ਆ ਤੇ ਆਹ ਵੇਖੋ ਖਲਾਰਾ। ਭਾਜੀ ਤੂੰ ਕੀ ਕਰਨਾ ਹੈ? ਕੀ ਕਰਨਾ ਹੈ? ਤੇ ਭਾਜੀ ਵੀ ਦੇ ਆ ਖਲਾਰਾ ਪਾਉਣ, ਇਹ ਸਾਂਭਣ ਤੇ ਆ। ਤੇ ਤੇ ਨਹਾਉਣਾ ਧੋਣਾ ਤੁਹਾਨੂੰ ਪਤਾ ਹੀ ਆ, ਵੇਖੋ ਅਜੇ ਤੱਕ ਪੇ ਪੱਟੀ ਅੱਖਾਂ ਤੇ ਲੱਗੀ ਪਈ ਹੈ। ਤੇ ਚਲੋ ਆਪਾਂ ਤੁਹਾਨੂੰ ਥੋੜਾ ਜਿਹਾ ਆਪਣਾ ਖਲਾਰਾ ਖਲੂਰਾ ਸਾਂਭ ਕੇ, ਕਿਉਂਕਿ ਵਿਹੜਾ ਵੂਹੜਾ ਧੋਣੇ ਆ ਤੇ ਥੋੜੇ ਜਿਹੇ ਬਿਜੀ ਆ, ਤੇ ਜਦੋਂ ਆਪਾਂ ਫ੍ਰੀ ਹੋਵਾਂਗੇ ਜ਼ਰੂਰ ਆਵਾਂਗੇ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਬਾਅਦ 'ਚ ਮਿਲਦੇ ਆ ਤੁਹਾਨੂੰ।
ਗਾਈਸ, ਹੁਣ ਹੋ ਗਈ ਹੈ ਰਾਤ ਤੇ ਪੱਖਾ ਲੱਗੇ ਆ ਲਾਉਣ ਅੰਦਰ, ਵੇਖਦੇ ਆ ਐਡਜਸਟ ਕਰਕੇ।
ਤੇ
ਗਾਈਸ, ਖਾਣਾ ਖੁਣਾ ਖਾ ਲਿਆ ਏ, ਹੁਣ ਦਸ ਸਾਢੇ ਦਸ ਦਾ ਟਾਈਮ ਹੋ ਗਿਆ, ਹੁਣ ਲੱਗੇ ਰੈਸਟ ਕਰਨ।
ਆਪਾਂ ਤੇ ਮਿਲਦੇ ਆ ਕੱਲ ਤੁਹਾਨੂੰ ਆਪਾਂ।
ਨੈਕਸਟ ਵਲੌਗ ਜ਼ਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ।
Bye bye.